MLA Harmeet Singh Pathanmajra ਦੇ ਵਿਰੋਧ ਦੇ ਵਿੱਚ ਗੁਰੂਹਰਸਾਹਾਏ ਦੇ ਵਿੱਚ ਉਹਨਾਂ ਦਾ ਪੁਤਲਾ ਫੂਕਿਆ ਗਿਆ, ਜਿੱਥੇ ਪੱਤਰਕਾਰਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਜੁੱਤੀਆਂ ਮਾਰਨੀਆਂ, ਵੇਖ ਲੈਣਾ, ਤੇ ਇਸ ਕਰਕੇ ਪੱਤਰਕਾਰਾਂ ਦੇ ਵੱਲੋਂ ਆਮ ਲੋਕਾਂ ਦੇ ਸਹਿਯੋਗ ਦੇ ਨਾਲ ਗੁਰੂਹਰਸਾਹਾਏ ਦੇ ਵਿੱਚ ਪੁਤਲਾ ਫੂਕਿਆ ਗਿਆ। ਲੋਕਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਹੈ ਕਿ aam aadmi party ਦੇ MLA ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪੱਤਰਕਾਰਾਂ ਦੇ ਨਾਲ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਜਿਹੜੀ ਹੈ ਬਦਸਲੂਕੀ ਕੀਤੀ ਗਈ ਹੈ। ਤਾਂ ਗੁਰੂਹਰਸਾਹਾਏ ਦੇ ਵਿੱਚ ਅੱਠ ਮਾਰਚ ਨੂੰ ਆਮ ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਵਿਧਾਨ ਸਭਾ ਗੈਲਰੀ ਦੇ ਵਿੱਚ ਚੈਨਲ ਦੇ ਪੱਤਰਕਾਰਾਂ ਦੇ ਨਾਲ sandeep ladhuka ਤੇ ਮਨਦੀਪ ਸਿੰਘ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਵੇਖ ਲੈਣਾ, ਤੇਰੇ ਜੁੱਤੀਆਂ ਮਾਰਨੀਆਂ, ਬਾਹਰ ਚੱਲ ਆਦਿ ਦੀਆਂ ਧਮਕੀਆਂ ਦੇਣ ਦੇ ਉੱਤੇ ਪ੍ਰੈਸ ਕਲੱਬ ਗੁਰੂਹਰਸਾਹਾਏ ਨੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਪੱਤਰਕਾਰਾਂ ਨੂੰ ਧਮਕੀ ਦੇਣ ਦੇ ਮਾਮਲੇ ਨੂੰ ਲੈ ਕੇ ਪ੍ਰੈਸ ਕਲੱਬ ਗੁਰੂਹਰਸਾਹਾਏ ਅਤੇ ਭਾਰਤੀ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਗੁਰੂਹਰਸਾਹਾਏ ਦੇ ਵਿਖੇ ਆਪ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦਾ ਪੁਤਲਾ ਫੂਕਿਆ ਗਿਆ ਹੈ। ਹਰਮੀਤ ਸਿੰਘ ਪਠਾਨਮਾਜਰਾ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਪੱਤਰਕਾਰ ਯੂਨੀਅਨ ਦੇ ਪ੍ਰਧਾਨ ਪਵਨ ਕੰਧਾਰੀ ਨੇ ਕਿਹਾ ਹੈ ਕਿ ਹੱਕ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਪੱਤਰਕਾਰ ਅਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਹਨ। ਪੁਤਲਾ ਫੂਕਣਾ ਪ੍ਰਦਰਸ਼ਨ ਦੌਰਾਨ ਪੱਤਰਕਾਰਾਂ ਦੀਆਂ ਹਮਾਇਤਾਂ ਤੇ ਕਿਸਾਨ ਜਥੇਬੰਦੀਆਂ ਵੀ ਆਈਆਂ ਨੇ। ਇਸ ਮੌਕੇ ਦੇ ਉੱਤੇ ਧਰਮ ਸਿੰਘ ਕਿਸਾਨ ਆਗੂ ਨੇ ਕਿਹਾ ਕਿ ਜੋ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ ਹਰਕਤ ਕੀਤੀ ਗਈ ਹੈ, ਸ਼ਬਦਾਵਲੀ ਵਰਤੀ ਗਈ ਹੈ, ਉਹ ਕਾਫੀ ਜ਼ਿਆਦਾ ਨਿੰਦਣਯੋਗ ਹੈ। ਇਸ ਦੇ ਨਾਲ ਹੀ ਲੋਕਤੰਤਰ ਦੇ ਵਿੱਚ ਅਜਿਹਾ ਵਤੀਰਾ ਜਿਹੜਾ ਹੈ ਸਹਿਣਯੋਗ ਨਹੀਂ ਹੈ। ਹੋਰ ਕੀ ਕੁਝ ਕਹਿਣਾ ਹੈ ਉਹਨਾਂ ਦਾ, ਆਓ ਸੁਣਦੇ ਹਾਂ।
ਇਹ ਵੇਖੋ ਜੀ, ਅਹ, ਜਿਹੜੀ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਉਹਦੇ ਵਿੱਚ ਪ੍ਰੈਸ ਗੈਲਰੀ ਦੇ ਵਿੱਚ ਪੱਤਰਕਾਰ ਵੀ ਬੈਠੇ ਸੀ ਔਰ ਜਦੋਂ ਉਹਨਾਂ ਨੇ ਸਵਾਲ ਕੀਤੇ ਇਹਨਾਂ ਨੂੰ, ਜਦੋਂ ਥੋੜਾ ਜਿਹਾ ਟਾਈਮ ਇਹਨਾਂ ਨੂੰ ਫ੍ਰੀ ਲੰਚ ਟਾਈਮ ਹੋਇਆ, ਤਾਂ ਜਿਹੜਾ ਹਰਮੀਤ ਸਿੰਘ ਜਿਹੜਾ ਹੈਗਾ ਆਪਣਾ ਪਠਾਨ ਮਾਜਰਾ, ਉਹ ਐਮਐਲਏ ਆਪ aam aadmi party ਦਾ, ਤਾਂ ਉਹਨੂੰ ਇੱਕ ਪੱਤਰਕਾਰ ਨੇ ਜਦੋਂ ਸਵਾਲ ਪੁੱਛਿਆ ਤਾਂ ਉਹ ਬੜਾ ਭੜਕ ਪਿਆ ਉਹਦੇ ਤੇ, ਉਹਨੂੰ ਉੱਤੇ ਉਹਨੂੰ ਧਮਕੀ ਦਿੱਤੀ ਕਿ ਮੈਂ ਤੈਨੂੰ ਬਾਹਰ ਆ ਜਾ ਤੇ ਉੱਥੇ ਵੇਖਾਂਗਾ। ਵੇਖੋ ਕਿਹੋ ਜਿਹੇ ਗੁੰਡਾ ਅਨਸਰ ਜਿਹੜੇ ਨੇ ਉਹ ਐਮਐਲਏ ਇਹਨਾਂ ਨੇ ਜਿਹੜੇ ਬਣਾਏ ਹੋਏ ਨੇ ਔਰ bhagwant mann ਦੀ ਸਰਕਾਰ ਦਾ ਜਿਹੜਾ ਉਹਦੇ ਤੇ ਕੋਈ ਕੁੰਡਾ ਨਹੀਂ, ਕੋਈ ਉਹਨੂੰ ਉਹਨਾਂ ਨੇ ਨਾ ਹੀ ਉਹਨੇ ਆਪਦੇ ਅਲਫਾਜ਼ ਮੂੰਹੋਂ ਇਹ ਕਹੇ ਨੇ ਕਿ ਮੈਥੋਂ ਗਲਤੀ ਨਾਲ ਨਿਕਲ ਗਿਆ ਨੇ, ਮੈਂ ਮਾਫੀ ਮੰਗਦਾ। ਸਗੋਂ ਅਜੇ ਵੀ ਉਹ ਕਹਿ ਰਿਹਾ ਕਿ ਕੋਈ ਗੱਲ ਨਹੀਂ, ਤੁਸੀਂ ਜੋ ਕਰਨਾ ਕਰ ਲਓ। ਉਹਦੇ ਵਿਰੋਧ ਦੇ ਵਿੱਚ ਅੱਜ ਪੱਤਰਕਾਰ ਭਾਈਚਾਰੇ ਨੇ ਔਰ ਸਾਰੇ ਜਿਹੜੇ ਲੋਕ ਨੇ ਉਹ ਇਸ ਗੱਲ ਦੇ ਖਿਲਾਫ ਨੇ ਕਿ ਉਹਨੂੰ ਇਹੋ ਜਿਹੀ ਜਿਹੜੀ ਸ਼ਬਦਾਵਲੀ ਉਹ ਬਿਲਕੁਲ ਨਹੀਂ ਵਰਤਣੀ ਚਾਹੀਦੀ। ਜਥੇਬੰਦੀਆਂ ਸਾਰੀਆਂ ਚਾਹੁੰਦੀਆਂ ਨੇ ਕਿ ਉਹ ਲੋਕਾਂ ਕੋਲੋਂ ਔਰ ਖਾਸ ਕਰਕੇ ਉਸ ਪੱਤਰਕਾਰ ਭਾਈਚਾਰੇ ਤੋਂ ਮਾਫੀ ਮੰਗੇ ਜਿਹਦੇ ਖਿਲਾਫ ਉਹਨੇ ਸ਼ਬਦਾਵਲੀ ਵਰਤੀ।
ਲੋਕਤੰਤਰ ਦਾ ਤਾਂ ਜਿਹੜਾ ਇਹ ਘਾਣ ਹੀ ਹੋ ਚੁੱਕਿਆ ਜੀ ਇਹ ਜਿਹੜੇ bhagwant mann ਦੀ ਸਰਕਾਰ 'ਚ। ਤੁਸੀਂ ਦੇਖ ਲਓ, ਪੱਤਰਕਾਰਾਂ ਦੇ ਵੀ ਗਲ ਪੈਣ ਲੱਗ ਪਏ ਉਹਨਾਂ ਦੇ ਐਮਐਲਏ।
ਵਿਧਾਨ ਸਭਾ ਦੀ ਗੈਲਰੀ ਦੇ ਵਿੱਚ, ਪੱਤਰਕਾਰ ਗੈਲਰੀ ਦੇ ਵਿੱਚ ਸ਼ਰੇਆਮ ਧੱਕੇ ਮਾਰੇ ਪੱਤਰਕਾਰ sandeep ladhuka ਨੂੰ ਅਤੇ ਉਸ ਨੂੰ ਧਮਕੀ ਦੇ ਕੇ ਤੈਨੂੰ ਨਿਬੜ ਲਾਂਗੇ, ਕਿਉਂਕਿ ਉਹਨੇ ਉਹਨਾਂ ਦੀ ਇੱਕ ਖਬਰ ਚਲਾਈ ਸੀ। ਉਸ ਦੇ ਜਿਹੜਾ ਉਹਦੇ ਤੋਂ ਖਫਾ ਹੋ ਕੇ ਉਹਨੇ ਗਲ ਪੈਣ ਤੱਕ ਗਏ ਨੇ, ਧੱਕੇ ਮਾਰੇ ਨੇ, ਜਿਸ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਔਰ ਉਸੇ ਦੇ ਜਿਹੜਾ ਵਿਰੋਧ ਵਿੱਚ ਹੀ ਅਸੀਂ ਅੱਜ ਪੱਤਰਕਾਰ ਭਾਈਚਾਰਾ ਅਤੇ ਨਾਲ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨਾਲ ਲੈ ਕੇ ਅਸੀਂ ਪਠਾਨਮਾਜਰਾ ਦੇ ਖਿਲਾਫ ਜਿਹੜਾ ਹੈ ਇਹ ਅਰਥੀ ਫੂਕ ਪ੍ਰਦਰਸ਼ਨ ਕੀਤਾ ਹੈ ਅਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉਸ ਨੂੰ ਜਿਹੜਾ ਵਿਧਾਨ ਸਭਾ ਤੋਂ ਬਰਖਾਸਤ ਕੀਤਾ ਜਾਵੇ ਤੇ ਤਾਂ ਹੀ ਜਿਹੜਾ ਸਾਡੇ ਪੱਤਰਕਾਰ ਨੂੰ ਇਨਸਾਫ ਮਿਲੇਗਾ, ਨਹੀਂ ਤਾਂ ਅਸੀਂ ਅਗਲੇ ਹੀ ਜਿਹੜਾ ਪ੍ਰੋਗਰਾਮ ਉਲੀਕਣ ਲਈ ਅੱਗੇ ਸੰਘਰਸ਼ ਹੋਰ ਤੇਜ਼ ਕਰਨ ਲਈ ਤਿਆਰ ਹਾਂ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਜਿਹੜੇ ਆਪ MLA ਪਠਾਣਮਾਜਰਾ ਦੀ ਜਿਹੜੀ ਆ ਸ਼ਬਦ ਸ਼ਬਦ, ਅ, ਨ- ਅ, ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ, ਕਿਸ ਤਰੀਕੇ ਦੇ ਨਾਲ ਪੱਤਰਕਾਰਾਂ ਨੂੰ ਧਮਕਾ- ਧਮਕਾਇਆ ਜਾਂਦਾ ਹੈ, ਡਰਾਇਆ ਜਾਂਦਾ ਤੇ ਧਮਕੀਆਂ ਦਿੱਤੀਆਂ ਜਾਂਦੀਆਂ, ਵਿਧਾਨ ਸਭਾ ਦੀ ਪ੍ਰੈਸ ਗੈਲਰੀ ਚੋਂ ਕੱਢਣ ਨੂੰ ਆਖਿਆ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅ, ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ A B C Punjab ਦੇ patrakar sandeep ladhuka ਤੇ ਮਨਦੀਪ ਸਿੰਘ ਨੂੰ ਧੱਕੇ ਮਾਰ ਕੇ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਕਿਹਾ ਜਾਂਦਾ ਕਿ ਤੈਨੂੰ ਵੇਖ ਲਵਾਂਗੇ ਤੇ ਨਾਲ ਹੀ ਜੁੱਤੀਆਂ ਮਾਰਨ ਦੀਆਂ ਵੀ, ਜਾਨੋਂ ਮਾਰਨ ਦੀਆਂ ਧਮਕੀ ਦਿੱਤੀ ਜਾਂਦੀ ਹੈ। ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਤੁਸੀਂ ਵੀ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।